ਸੋ ਲਾਈਵ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਕਾਮਨੇ ਰੋਡ ਦੇ ਇੱਥੇ ਇੱਕ ਸਿੱਖ ਪਰਿਵਾਰ ਦਾ ਮੁੰਡਾ ਤੇ ਉਹਦੇ ਉੱਪਰ ਜਿਹੜਾ ਕਿ ਚਾਲੀ ਤੋਂ ਪੰਜਾਹ ਬੰਦਿਆਂ ਵੱਲੋਂ ਕਿ ਹਮਲਾ ਕੀਤਾ ਗਿਆ। ਸੋ ਤੇਜ਼ ਹਥਿਆਰਾਂ ਨਾਲ ਹਮਲਾ ਹੋਇਆ।
ਕੀ ਹੋਇਆ ਕੀ?
ਹੋਇਆ ਕਿ ਮੇਰੀ ਭੈਣ ਨੂੰ ਛੇੜਦੇ ਮੁੰਡੇ, ਮੈਂ ਉਹਨੂੰ ਕਿਹਾ ਭੈਣ ਨੂੰ ਨਾ ਛੇੜੋ, ਉਹ ਉਹ- ਉਹ ਮਾਂ ਨੂੰ ਗਿਆ ਨਾ ਹੀ ਆਏ ਹਮਲਾ ਕਰਕੇ ਚੌਂਕੀ ਠਾ- ਦਾਦੂ ਨੂੰ ਮਾਰੇ।
ਕਿਹੜੇ ਮੁੰਡੇ ਭਾਈ, ਕਿੱਥੇ ਦੇ ਆ?
ਇਹਨਾਂ ਦੇ ਆ ਨਾਲ ਘਰ ਗੱਲ ਦੱਸ।
ਕੀ ਹੋਇਆ ਕੀ ਸੀਗਾ, ਗੱਲ ਕੀ ਹੋਈ?
ਛੇੜਦੇ ਸੀਗੇ ਸਾਨੂੰ, ਡੇਲੇ ਪਾਰ ਪਾਰ ਕੇ ਵੇਖਦੇ ਹੈਗੇ ਆ। ਅਸੀਂ ਇਹਨਾਂ ਦੀ ਪਹਿਲਾਂ ਦੀ ਮੰਮੀ ਨੂੰ ਕਿਹਾ, ਮੈਂ ਕਿਹਾ ਆਪਣੇ ਮੁੰਡੇ ਨੂੰ ਸਮਝਾ ਲੈ, ਕਹਿੰਦੀ ਨਹੀਂ ਸਮਝਾਣਾ। ਔਖੇ ਹੋ ਗਏ, ਫਿਰ ਮੁੰਡੇ ਇਹਨੇ ਸੱਦੇ। ਪਹਿਲਾਂ ਮੈਂ ਘਰ ਪਾਪਾ ਹੁਣੀ
ਮੈਂ ਚੌਂਕੀ ਗਿਆ ਸੀ ਮੇਟ
ਨਹੀਂ, ਬਾਹਰੋਂ ਮੁੰਡੇ ਆਏ ਸੀਗੇ?
ਚੌਂਕੀ ਗਏ। ਹਾਂਜੀ, ਬਾਹਰੋਂ।
ਕਿ ਇੱਥੇ ਦੇ ਮੁੰਡੇ ਸੀਗੇ?
ਨਹੀਂ, ਇੱਥੇ ਦੇ ਹੀ ਹੈ, ਪਤਾ ਨਹੀਂ ਕਿੱਧਰ ਦੇ ਹੈਗੇ।
ਜਿਹੜਾ ਛੇੜਖਾਨੀ ਕਰਦਾ ਉਹਦਾ ਨਾਮ ਕੀ ਹੈ?
ਪ੍ਰਭ, ਪ੍ਰਭ।
ਇਹ ਕਦੋਂ ਤੋਂ ਕਦੋਂ ਤੋਂ ਇਹ ਇਹ ਸਿਲਸਿਲਾ ਚੱਲ ਰਿਹਾ ਜਿਹੜਾ ਛੇੜਦੇ?
ਜਿਹੜਾ ਛੇੜਖਾਨੀ ਨਹੀਂ ਨਹੀਂ, ਛੇੜਖਾਨੀ ਕਦੋਂ ਦੀ ਕਰਦਾ ਪਿਆ ਤੁਹਾਡਾ?
ਇਹ ਅੱਜ ਸਵੇਰੇ ਹੀ। ਆਈ ਦੋ ਤਿੰਨ
ਤਿੰਨ ਦੋ ਦੋ ਢਾਈ ਮਹੀਨੇ ਹੋ ਗਏ।
ਅੱਛਾ, ਫੇਰ ਕੀ ਹੋਇਆ ਅੱਜ ਕੀ?
ਨਹੀਂ, ਗੱਲ ਕਦੋਂ ਹੋਈ ਸੀ? ਛੇੜ ਛੇੜਿਆ ਕਦੋਂ ਸੀ ਤੁਹਾਨੂੰ?
ਪਹਿਲਾਂ ਵੀ ਹੋਈ ਸੀਗੀ, ਪਹਿਲਾਂ ਅਸੀਂ ਕੰਪਲੇਂਟ ਦਿੱਤੀ ਸੀਗੀ, ਅੱਜ ਫੇਰ ਦੂਜੀ ਵਾਰੀ ਚਾਂਸ ਹੈਗਾ।
ਅੱਛਾ ਜੀ।
ਹਾਂਜੀ, ਤੇ ਮੇਰੇ ਦੋ ਛੋਟੇ ਬੱਚੇ ਨੇ, ਇੱਟਾਂ ਮੈਂ ਉਹਨਾਂ ਦੇ ਵਿਚਾਰੇ ਬਚ ਗਏ, ਅੰਦਰ ਮੈਂ ਭੇਜ ਦਿੱਤਾ।
ਮੈਨੂੰ ਕੁੱਟਿਆ ਕਰੇ ਮਾਰੇ।
ਤੁਹਾਡੀ ਤੁਹਾਡੀ ਮੈਰਿਜ ਕਿਤੇ ਹੋਰ ਹੋਈ ਹੈ?
ਮੇਰੇ ਇੱਥੇ ਹਸਬੰਡ ਕੰਮ ਕਰਦੇ ਨੇ।
ਅੱਛਾ, ਇੱਥੇ ਜੋਬ ਕਰਦੇ। ਤੁਸੀਂ ਉਹਦਾ ਘਰ ਇੱਥੇ ਆਏ ਸੀ?
ਹਾਂਜੀ, ਅਸੀਂ ਇੱਥੇ ਲੱਭਦੇ ਤੇ ਮਕਾਨ ਕਿਰਾਏ ਤੇ ਵੈਸੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਆਪਣੇ ਮਤਲਬ ਮ-
ਮਾਇਕੇ ਪਰਿਵਾਰ ਦੀ ਰਹਿੰਦੇ ਇਸ ਟਾਈਮ ਆਪਣੇ?
ਹਾਂਜੀ।
ਠੀਕ ਹੈ ਜੀ।
ਤੇ ਪਹਿਲਾਂ ਪਾਪਾ ਹੋਣੀ ਕੋਈ ਵੀ ਨਹੀਂ ਸੀਗਾ ਘਰ।
ਮੈਂ ਚੌਂਕੀ ਗਈ ਸੀ ਮੇਰੇ ਘਰ।
ਤੇ ਮੈਂ ਸੀਗੀ, ਪਹਿਲਾਂ ਤਾਂ ਦਰਵਾਜ਼ਾ ਭੰਨ ਕੇ ਗਏ, ਦਾਤ ਲੈ ਕੇ ਆਏ ਆ, ਮੈਂ ਕੁੰਡੀ ਲਾ ਲਈ ਅੰਦਰੋਂ ਦੀ।
ਅੱਛਾ, ਤੁਸੀਂ ਇਕੱਲੇ ਹੀ ਸੀ ਉਦੋਂ?
ਹਾਂਜੀ, ਮੈਂ ਕੱਲੀ ਸੀ। ਪਹਿਲਾਂ ਵੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਨਹੀਂ, ਅੱਜ ਹੀ?
ਹਾਂਜੀ, ਅੱਜ।
ਪੁਲਿਸ ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਅੱਜ?
ਭਾਈ ਗਾਲਾਂ ਵੀ ਮੇਰੀ ਗਈ ਹੈ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਸੀ ਫਿਰ?
ਗਾਲਾਂ ਵੀ ਮੇਰੀ ਗਈ ਹੈ, ਪੁਲਿਸ ਨਹੀਂ ਆਈ।
ਬਸ ਮਾਰ ਮੂੜ ਕੇ ਸਭ ਕੁਝ ਇੱਟਾਂ ਉੱਟਾਂ ਮਾਰੀਆਂ, ਮੇਰੇ ਵੱਜੀ ਇੱਟ ਤੇ ਚੱਲ ਗਏ ਸਾਰਾ ਕੁਝ ਆਟੋ ਉੱਟੋ
ਮੇਰੇ ਕਰੇ ਮਾਰੇ।
ਇਹ ਦੇਖੋ ਜੀ ਬਾਤ, ਇਹ ਦੇਖੋ ਸਮਾਨ ਦੇਖੋ ਜੀ।
ਫਿਰ ਤੁਸੀਂ ਬਾਅਦ ਚੋਂ ਆਏ ਫਿਰ?
ਅਸੀਂ ਬਾਅਦ ਅਸੀਂ ਬਾਅਦ ਚ ਆਏ ਤਾਂ ਹਮਲਾ ਕੀਤਾ ਸਾਡੇ।
ਮੈਂ ਬਾਅਦ ਚੌਂਕੀ ਆਇਆ। ਸਾਹਿਬ, ਮੈਂ ਆਇਆ ਅੰਦਰ ਬੜੀ ਆਈ ਕਰੇ ਇੱਥੇ ਤੇ ਇੱਥੇ ਮੈਂ ਕਰੇ ਇੱਥੇ ਤੇ ਇੱਕ ਲੱਤਾਂ ਮਾਰੀ ਪਿਸ਼ਾਬ ਜਰਾ ਨੇ।
ਕਹਿੰਦੀ ਤਿੰਨ ਸਾਲ ਦੀ ਕੁੜੀ ਹੈ, ਗਲਤ ਕਹਿੰਦੀ ਆਪਣੇ ਬੱਚੇ- ਮੁੰਡੇ ਥੱਲੇ ਏਦਾਂ ਕਰ।
ਆਹ ਗੁੰਟਾ ਗੁੰਟਾ ਮੇਰਾ ਇਹਨਾਂ ਨੇ।
ਕੌਣ ਕਹਿੰਦੀ ਹੈ?
ਇਹਦੀ ਮਾਂ। ਇਹ ਕੋਈ ਮਾਂ ਹੈ ਏਦਾਂ ਦੀ ਗੰਦੀ ਔਰਤ ਹੈ ਭਾਜੀ।
ਨਹੀਂ, ਫਿਰ ਵੀ ਤੁਸੀਂ ਇੱਕ ਮਹੱਲੇ 'ਚ ਰਹਿੰਦੇ ਹੋ, ਇਦਾਂ ਦੀ ਗੱਲ ਕਿਉਂ ਮਤਲਬ ਕਰਦੇ ਨੇ ਉਹ ਵੀ?
ਇਹ ਕੁੰਡੇ ਕੱਢਦੇ
ਤੁਸੀਂ ਮਹੱਲੇ ਸਾਨੂੰ ਮਹੱਲੇ ਵਾਲਾ ਮਨਾ ਕੀਤਾ, ਤੁਸੀਂ ਬਾਹਰੋਂ ਬੰਦਾ ਕੋਈ ਨਹੀਂ ਬੁਲਾਉਣਾ, ਤੁਸੀਂ ਆਪਾਂ ਮਹੱਲੇ ਬਹਿ ਕੇ ਗੱਲ ਕਰ ਲਓ।
ਕਿਸ ਚੀਜ਼ ਦੀ ਖੁੰਦਕ ਕੱਢਦੇ?
ਅਸੀਂ ਮਹੱਲੇ ਵਾਲਾ ਕਹਿਣਾ ਮੰਨਿਆ, ਅਸੀਂ ਕਿਸੇ ਨੇ ਨਹੀਂ ਬੁਲਾਇਆ।
ਅੱਛਾ, ਮੁੰਡੇ ਇਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਆ ਤੇ ਉਹਨਾਂ ਵੱਲੋਂ ਛੇੜਖਾਨੀ ਕੀਤੀ ਜਾਂਦੀ ਤੁਹਾਡੇ ਨਾਲ?
ਸਾਰਾ ਕੁਝ।
ਭਾਈ ਮੇਰੇ ਗੁੱਟਾ ਹੀ ਗੋਟਾ ਦੇਖੋ।
ਗੁੱਠਾ ਹੀ ਟੁੱਟ ਗਿਆ ਜੀ।
ਮੈਂ ਗੁੱਟਾ ਹੀ ਟੁੱਟ ਗਿਆ, ਮੇਰੇ ਗੱਡੀ ਆਟੋ ਥਾ ਭੰਟਾ ਮੇਰੇ ਬਾਹਰ ਤੋਂ ਚੋਰੀ।
ਪੁਲਿਸ ਨੂੰ ਫੋਨ ਕੀਤਾ ਗਿਆ?
ਇੱਕੋ ਹੀ ਮਿਹਨਤ ਦਾ ਇੱਕੋ ਹੀ ਤੁਹਾਡੇ ਕੋਲ ਰੋਜ਼ਗਾਰ ਸੀਗਾ, ਆਟੋ ਚਲਾਉਂਦੇ ਸੀ ਤੁਸੀਂ।
ਪੁਲਿਸ ਨੂੰ ਕਿਹਾ ਗਾਲਾਂ ਮੇਰਾ ਬਹੁਤ ਗਏ। ਹਾਂਜੀ।
ਅਸੀਂ ਤੁਹਾਡੀ ਪਹਿਲਾਂ ਵੀ ਖਬਰ ਕੀਤੀ ਹੈ।
ਹਾਂਜੀ, ਹਾਂਜੀ।
ਪਰ ਅੱਜ ਉਹਨੂੰ ਹੀ ਤੋੜਤਾ, ਕਿਵੇਂ ਦੇਖਦੇ ਹੋ ਕਿ ਅ, ਮਿਹਨਤ ਕਰਦੇ ਹੋ, ਉਹਦੇ ਉੱਪਰ ਹੀ ਕੰਮ ਕਰਦੇ ਹੋ?
ਹਾਂਜੀ, ਹੋਰ ਕੁਛ ਨਹੀਂ। ਮੈਂ ਅੰਨਾ ਜੀ, ਮੈਂ ਕੰਮ ਕਰ ਨਹੀਂ ਸਕਦਾ। ਮੈਂ ਮੁੰਡਾ ਮੇਰਾ ਰੋਟੀ ਖਵਾਉਂਦਾ ਸੀ ਸਾਨੂੰ, ਤੇ ਹੁਣ ਰੋਟੀ ਕਿੱਥੋਂ ਖਾਣੀ ਹੈ? ਅਸਮਾਨ ਕਿੱਦਾਂ
ਤੇ ਪਾਪਾ ਜੀ, ਤੁਸੀਂ ਦੱਸ ਰਹੇ ਸੀ ਕੁਝ, ਤੁਹਾਨੂੰ ਵੀ ਕਹਿੰਦੇ, ਤੁਹਾਨੂੰ ਕੀ ਕਹਿ ਰਹੇ ਸੀਗੇ?
ਮੈਨੂੰ ਕਹਿੰਦੀ ਅੰਕਲ ਜੀ ਗੱਲ ਨਾ ਕਰਿਓ ਕਿਸੇ ਨਾਲ। ਮੈਂ ਕੀ ਕਹਿੰਦੀ, ਅੰਕਲ ਜੀ ਤੁਹਾਡੇ ਨਾਲ ਗੱਲ ਕਰਨੀ। ਮੈਂ ਕੀ ਗੱਲ ਕਰਨੀ? ਕਹਿੰਦੀ ਮੈਨੂੰ ਕੋਈ ਐਨਾ ਹੀ ਬੰਦਾ ਲੱਭ ਦੇ ਕਿਹੜਾ ਮੇਰਾ ਟਾਈਮ ਪਾਸ ਕਰੀ ਜਾਵੇ।
ਇਹ ਕਿੰਨੇ ਗੱਲ ਕਹੀ ਤੁਹਾਨੂੰ?
ਇਹ ਇਹ ਐਨਾ ਹੀ ਮਾਂ ਨੇ।
ਅੱਛਾ ਜੀ।
ਜੇ ਮੈਂ ਕਿਹਾ ਮੈਂ ਤੇਰੇ ਪਿਓ ਬਰਾਬਰ ਹੈਗਾ ਵਾਂ, ਮੈਂ ਵੀ ਮੇਰੇ ਨਾਲ ਗੱਲ ਕਰੀ ਚੰਗੀ ਲੱਗਦੀ ਤੂੰ?
ਹੂੰ।
ਬਾਅਦ ਚ ਮੈਂ ਘਰ ਆ ਗਿਆ ਵਾਂ। ਬਾਅਦ ਚ ਇਹਨੇ ਕੀ ਕੀਤਾ ਜੀ, ਆਪਣਾ ਆਪਣੇ ਮੁੰਡੇ ਨੂੰ ਬਾਹਰੋਂ ਬੁਲਾਇਆ।
ਅੱਛਾ ਜੀ।
ਮੁੰਡਾ ਬਾਹਰੋਂ ਆਇਆ, ਦੂਜੇ ਮੇਰੇ ਆਰੇ ਖਿੱਚੇ ਪੰਜ ਛੇ ਚਪੇੜਾਂ ਮਾਰੀ।
ਤੁਹਾਡੇ?
ਹਾਂਜੀ, ਪੱਗ ਵੀ ਉਤਾਰੀ।
ਮੇਰੀ ਪੱਗ ਵੀ ਲਾਤੀ, ਮੇਰੇ ਚਪੇੜੇ ਮਾਰੀ।
ਨਹੀਂ, ਜਿਹੜਾ ਤੇ ਹਮਲਾ ਅੰਦਰ ਕੀਤਾ, ਇਹ ਕਿੰਨੇ ਬਾਹਰਲੇ ਬੰਦਿਆਂ ਨੇ ਕੀਤਾ?
ਇਹ ਬਾਹਰਲੇ ਬੰਦਿਆਂ ਨੇ ਆਪ ਆਪ ਹੀ ਵਿੱਚ।
ਮਤਲਬ ਉਹਨਾਂ ਦੇ ਨਾਲ ਹੀ ਬੰਦੇ ਆਏ ਸੀ?
ਹਾਂ, ਨਾਲ ਹੀ
ਆਪ ਉਹਨਾਂ ਜੀ ਓਏ ਮੁੰਡੇ ਮੈਂ ਚੇਰਾ ਮਾਰੀ ਇਹ ਮੁੰਡੇ ਨੇ।
ਅੱਛਾ ਜੀ।
ਮੈਂ ਚੇਰਾ ਮੈਂ ਕਰੇ ਮਾਰੇ ਸਿਰ ਤੇ ਲਾਭ ਮੁੰਡਾ ਹੈ ਓਏ ਸਿਰ ਕਰੇ ਮੈਂ।
ਇਹ ਕੀ ਕਾਰੋਬਾਰ ਕਰਦੇ ਭਾਜੀ?
ਇਹ ਬਦਮਾਸ਼ ਹੈ ਮੁੰਡੇ, ਮੁੰਡਾ ਵੱਡਾ।
ਕੋਈ ਕੰਮ ਨਹੀਂ ਕਰਦੇ। ਇਹ ਘਰ ਮੈਂ ਬਾਹਰ ਹੈ, ਬੁੱਢਾ ਜਿਹਾ ਘਰ ਹੈ, ਬਾਹਰ ਹੈ।
ਦਿਖਾਈਓ ਕਿੱਥੇ ਤੋੜ ਭੰਨ ਕਿੱਥੇ ਹੋਈ।
ਇਹ ਦੇਖੋ ਜੀ।
ਬਿਲਕੁਲ, ਇਹ ਦੇਖ ਸਕਦੇ ਹੋ।
ਸੋ ਦੇਖ ਸਕਦੇ ਹੋ ਘਰ ਦਾ ਜਿਹੜਾ ਕਿ ਤੋੜ ਜਿਹੜਾ ਸਾਡਾ ਤੋੜ ਫੋੜ ਜਿਹੜੀ ਹੋਈ ਆ, ਹਰ ਇੱਕ ਚੀਜ਼ ਘਰ ਦੀ ਜਿਹੜੀ ਤੋੜ ਦਿੱਤੀ ਗਈ। ਸੋ ਦੱਸਿਆ ਜਾ ਰਿਹਾ ਚਾਲੀ ਤੋਂ ਪੰਜਾਹ ਲੜਕੇ ਸੀਗੇ ਜਿਨ੍ਹਾਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ। ਸੋ ਇੱਟਾਂ ਔਰ ਤੇਜ਼ ਹਥਿਆਰਾਂ ਨਾਲ ਜਿਹੜਾ ਹਮਲਾ ਹੋਇਆ, ਦੇਖ ਸਕਦੇ ਹੋ ਕਿਸ ਤਰ੍ਹਾਂ ਆਹ ਗੇਟ ਦੇ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ। ਸੋ ਲਾਈਵ ਤਸਵੀਰਾਂ ਤੁਹਾਡੇ ਸਾਂਝੇ ਕਰ ਰਹੇ ਇਸ ਕਾਲਾ ਸੰਘਿਆ ਰੋਡ ਦੀਆਂ, ਜਿੱਥੇ ਕਿ ਇੱਕ ਘਰ ਦੇ ਉੱਪਰ ਗਵਾਂਢੀਆਂ ਦਾ ਲੜਕਾ ਸੀਗਾ ਤੇ ਨਾਲ ਉਹਦੇ ਜਿਹੜੇ ਲੜਕੇ ਦੀ ਚਾਲੀ ਤੋਂ ਪਿਆ। ਸੋ ਉਹਨਾਂ ਵੱਲੋਂ ਜਿਹੜਾ ਕਿ ਘਰ ਦੇ ਅੰਦਰ ਹਮਲਾ ਕੀਤਾ ਜਾਂਦਾ, ਇੱਟਾਂ ਮਾਰੀਆਂ ਜਾਂਦੀਆਂ।
ਭਾਈ ਇੱਕ ਪੁਲਿਸ ਆਇਆ ਚਲੇ ਗਿਆ ਨਾਲ ਹੀ ਵੇਖਣੇ।
ਅੱਛਾ।
ਉਸ ਤੋਂ ਬਾਅਦ ਕੋਈ ਪੁਲਿਸ ਨਹੀਂ ਆਈ ਕੁਛ।
ਕੰਪਲੇਂਟ ਲਿਖੀ ਗਈ ਤੁਹਾਡੇ ਵੱਲੋਂ?
ਗੱਲ ਮੇਰੀ ਲਿਖੀ ਵੇਟ ਭਾਈ ਆਏਗਾ ਪੁਲਿਸ ਕਹਿੰਦੇ ਘਰ ਪੁਲਿਸ ਹੈ ਨਹੀਂ, ਸਾਈ ਪੁਲਿਸ ਬੀਜੀ ਘਰੇ।
ਮੈਂ ਪੁਲਿਸ ਵਾਲਾ ਗਿਆ ਸੀ, ਮੈਂ ਬੰਦੇ ਭੇਜੋ ਪੁਲਿਸ ਵਾਲੇ, ਕਹਿੰਦਾ ਉਹ ਬੰਦਾ ਹੈ ਨਹੀਂ ਕੋਈ। ਕਹਿੰਦਾ ਤੁਹਾਨੂੰ ਪੱਕੀ ਸਿਕਿਉਰਿਟੀ ਦੇ ਰਹੀ, ਕਹਿੰਦਾ ਕਹਿੰਦਾ ਬੰਦੇ ਹੈ ਨਹੀਂ, ਆਪਾਂ ਕਿੱਥੋਂ ਬੰਦੇ ਭੇਜੀਏ? ਅੱਜ ਤੱਕ ਬੰਦਾ ਕੋਈ ਨਹੀਂ ਆਇਆ ਜੀ।
ਇਹ ਲੜਾਈ ਸਾਰੀ ਛੇੜਛਾੜ ਨੂੰ ਲੈ ਕੇ ਹੋਈ ਹੈ?
ਹਾਂਜੀ ਹਾਂਜੀ।
ਉਹ ਤੋਂ ਪਹਿਲੇ ਤਾਂ ਨਹੀਂ ਕੋਈ ਤੁਹਾਡੇ ਰੰਜਿਸ਼ ਸੀ ਕੋਈ? ਨਹੀਂ, ਇਕੱਲੀ ਛੇੜਛਾੜ।
ਘੂਰ ਕੇ ਵੱਟ ਕੇ ਦੇਖਦਾ ਡੇਲੇ ਪਾ ਕੇ।
ਮੁੰਡੇ ਬਾਹਰੋਂ ਬੁਲਾ ਕੇ ਦਿਖਾਉਂਦਾ ਜੀ।
ਆਪਣੇ ਦੋਸਤਾਂ ਨੂੰ ਸੱਦਦਾ ਹੈਗਾ ਮੁੰਡੇ ਸਾਡੇ ਘਰ ਵੱਲ ਇਸ਼ਾਰੇ ਕਰਕੇ, ਬੰਦਾ ਗੰਦੇ ਗੰਦੇ ਇਸ਼ਾਰੇ ਕਰਦਾ।
ਏਦਾਂ ਕਰਦਾ ਬਈ ਗੰਦੇ ਨੂੰ ਕਿੱਦਾਂ ਹੀ ਗੱਲ ਹੋਇਆ ਸੀ ਬਾਈ ਵਿੱਚ।
ਤੇ ਤੁਸੀਂ ਕਦੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ?
ਇਹਦੇ ਘਰ
ਉਹਦੀ ਮਾਂ ਨੂੰ ਕਿਹਾ।
ਕੁਛ ਨਹੀਂ ਕਹਿਣਾ।
ਅਸੀਂ ਉਹਦੀ ਮਾਂ ਨੂੰ ਕਿਹਾ ਆਪਣੇ ਬੱਚਿਆਂ ਨੂੰ ਸਮਝਾਓ। ਉਹ ਕਹਿੰਦੀ ਕੋਈ ਨਹੀਂ, ਅਸੀਂ ਸਮਝਾਉਂਦੇ ਨਹੀਂ ਹੁੰਦੇ, ਅਸੀਂ ਅਸੀਂ ਬਹੁਤ ਕੁਛ ਕਰਨਾ। ਕਹਿੰਦੀ ਕਹਿੰਦੀ ਮੈਂ ਆਪਣੇ ਮੇਰੇ ਮੁੰਡਿਆਂ ਅੱਗੇ ਕੁੜੀ ਆਪਣੀ ਪਾ, ਮੈਨੂੰ ਕਹਿੰਦੀ ਕਹਿੰਦੀ ਦੋਤੀ ਆਪਣੀ ਮੇਰੇ ਮ- ਬੱਚਿਆਂ ਥੱਲੇ ਪਾ।
ਨਹੀਂ ਨਹੀਂ, ਉਹਨਾਂ ਦਿਖਾਓ।
ਉਹ ਉਹਨਾਂ ਨੇ ਕਿਹਾ ਜੀ, ਉਹਨਾਂ ਨੇ ਕਿਹਾ
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਮਨਸ਼ੂ ਭਾਈ।
ਕੀ ਗੱਲਬਾਤ ਹੋਈ ਮਨਸ਼ੂ ਜੀ ਤੁਹਾਡੇ ਨਾਲ ਜੀ?
ਭਾਈ ਗੱਲਬਾਤ ਏਦਾਂ ਹੋਈ, ਮੈਂ ਚੌਂਕੀ ਗਿਆ, ਮੇਰੇ ਕਾ ਮੇਰੀ ਭੈਣ ਨੂੰ ਛੇੜ ਦੇ ਸੀ। ਮੈਂ ਚੌਂਕੀ ਗਿਆ, ਚੌਂਕੀ ਮੇਰੇ ਕਾ ਕੀ ਗੱਲ ਹੋਇਆ ਗਿਆ ਸੀ ਹੈ। ਮੈਂ ਆਇਆ ਘਰੇ, ਸਿੱਧੇ ਕਰੇ ਕੋਲੇ ਮਾਰੇ ਪਏ ਮੇਰੇ ਸਿਰੇ ਮਾਰੇ ਦਰਵਾਜ਼ਾ ਮਾਰਿਆ, ਬਾਹ ਗੁੱਟਾ ਗੋਟਾ ਮੇਰਾ ਹੈ।
ਦਰਵਾਜ਼ਾ ਬੰਦ ਆ ਮੈਨੂੰ।
ਮੇਰੇ ਪਾਪਾ ਨੇ ਕੁੱਟਿਆ, ਮੇਰੀ ਭੈਣ ਨੂੰ ਕੁੱਟਿਆ। ਕਹਿੰਦੇ ਆਪਣੀ ਛੋਟੀ ਕੁੜੀ ਦੇ ਹਿੰਦੀ ਬਾਰੇ ਪਾ ਕੇ ਮੇਰੇ ਮੁੰਡੇ ਖੇਲੇ ਪੈਂਤੀ ਚਾਲੀ ਮੁੰਡੇ ਪੰਜਾਹ ਮੁੰਡੇ ਆਏ, ਹਮਲਾ ਕੀਤਾ ਸਾਡੇ। ਮੈਂ ਪਿੱਛੇ ਲੱਤਾਂ ਮਾਰੀ
ਕਿਰਪਾਨਾਂ ਕੋਲ।
ਸੀਗੇ ਜੀ?
ਹਾਂਜੀ।
ਕੀ ਗੱਲਬਾਤ ਕੀ ਹੋਈ ਸੀ ਦੱਸੋ ਜੀ?
ਪਹਿਲਾਂ ਮੈਂ ਇਕੱਲੀ ਸੀਗੀ, ਪਹਿਲਾਂ ਦੋ ਮੁੰਡੇ ਆਏ, ਗੇਟ ਭੰਨ ਗਏ ਸਾਰਾ ਕੁਝ, ਦਾਤ ਪਕੜੀ ਲੋਹੇ ਦੀ ਮਾਰਨ, ਮੈਂ ਫਿਰ ਵੀ ਕੁੰਡੀ ਲਾ ਕੇ ਰੱਖੀ ਹੈ। ਫਿਰ ਮੈਂ ਮੈਂ ਪਹਿਲਾਂ ਬੱਚੀ, ਹੁਣ ਫਿਰ ਦੂਜੀ ਵਾਰੀ ਹਮਲਾ ਕੀਤਾ ਇੰਨਾ।
ਅੱਛਾ ਜੀ।
ਇਹਨਾਂ ਨੇ।
ਕਿੰਨੇ ਜਣੇ ਆਏ ਸੀਗੇ ਹਮਲਾ ਕਰਨ?
ਤੀਹ ਜਾਣੇ ਸੀਗੇ, ਕਾਫੀ ਮੁੰਡੇ, ਮੇਰੇ ਕੋਲ ਵੀਡੀਓ ਵੀ ਪਈ ਮੁੰਡਿਆਂ ਦੀ।
ਹੈਗੀ ਵੀਡੀਓ?
ਫੋਨ
ਦਿਖਾਓ, ਵੀਡੀਓ ਦਿਖਾਓ।
ਹਥਿਆਰ ਕਿਹੜੇ ਕਿਹੜੇ ਸੀਗੇ ਜੀ ਉਹਨਾਂ ਕੋਲ?
ਹਥਿਆਰ ਲੋਹੇ ਦੇ ਨਹੀਂ ਹੁੰਦੇ।
ਅੱਛਾ ਜੀ, ਲਿਆਓ ਲਿਆਓ।
ਅੱਜ ਵੀਡੀਓ ਦਿਖਾਓ।
ਮੇਰਾ ਫੋਨ ਮੇਰਾ ਫੋਨ ਖੋਂਦੇ ਸੀਗੇ।
ਬਾਦਲ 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 ਨੂੰ ਆਵਾਜ਼ ਮਾਰ।
ਅੱਛਾ ਜੀ।
ਛੇੜਦਾ ਕੌਣ ਸੀ ਤੁਸੀਂ ਨੂੰ?
ਛੇੜਦਾ ਪ੍ਰਭ ਦਾ ਮੁੰਡਾ, ਦੇਖੋ ਕਿੰਨੇ ਮੁੰਡੇ।
ਸੋ ਆਹ ਦੇਖ ਲਓ ਜੀ, ਵੀਡੀਓ ਹੈ ਜੀ, ਜਿਹੜੇ ਮੁੰਡੇ ਕੁੱਟਮਾਰ ਕਰਨ ਆਇਆ ਘਰ ਦੇ ਵਿੱਚ ਆ ਕੇ, ਜਿਨ੍ਹਾਂ ਨੇ ਤੋੜ ਭੰਨ ਕੀਤੀ ਹੈ ਜੀ। ਦੇਖ ਸਕਦੇ ਹੋ ਹਾਲਾਤ ਇਸ ਵਕਤ।
ਟੋਟਲ ਕਿੰਨੇ ਕੁ ਮੁੰਡੇ ਸੀ?
ਕੁੜੀ ਨੂੰ ਛੇੜਦੇ ਸੀਗੇ ਤੇ ਛੇੜਦੇ ਛੇੜਦੇ ਦੱਸਦੇ ਕਿ ਹਮਲਾ ਕੀਤਾ ਇਹਨਾਂ ਨੇ ਘਰ ਦੇ ਵਿੱਚ ਆ ਕੇ।
ਮੁੰਡੇ ਤੀਹ ਕੁ ਸੀਗੇ, ਕਾਫੀ ਸੀਗੇ। ਹਾਂਜੀ।
ਜਦੋਂ ਕੰਪਲੇਂਟ ਕੀਤੀ ਕਿ ਕੁੜੀ ਨੂੰ ਨਾ ਛੇੜੋ, ਤੇ ਉਸ ਦੌਰਾਨ ਹਮਲਾ ਹੋਇਆ ਘਰ ਦੇ ਵਿੱਚ ਜੀ।
ਆਹ ਦੇਖੋ ਕਿੰਨਾ ਮੁੰਡਾ,
ਚੱਲ ਰਹਿਣ ਦੇ, ਕੋਈ ਨਹੀਂ।
ਆਹ ਦੇਖੋ ਕਿੰਨਾ ਮੁੰਡਾ, ਦੇਖੋ। ਏਦਾਂ ਦੀ ਵੀ ਕੋਈ ਮਾਂ ਹੈਗੀ ਹੈ?
ਕੀ ਕਹਿੰਦੇ ਕੀ ਤੁਹਾਨੂੰ ਕਹਿੰਦੇ ਕੀ ਸੀਗੇ ਜੀ?
ਛੇ ਡੇਲੇ ਪਾੜ ਪਾੜ ਕੇ, ਅੱਖਾਂ ਪਾੜ ਪਾੜ ਕੇ ਮੈਨੂੰ ਦੇਖਦੇ, ਨਜ਼ਰ ਗੰਦੀ ਨਜ਼ਰ ਨਾਲ ਵੇਖਦੇ।
ਦੇਖਦੇ। ਹਾਂ ਹਾਂ।
ਹਾਂਜੀ।
ਨਹੀਂ, ਜਿਹੜੀ ਅੱਜ ਲੜਾਈ ਹੋਈ ਹੈ, ਫਿਰ ਤੁਸੀਂ ਮਨਾ ਕੀਤਾ ਸੀ ਇਹਨਾਂ ਨੂੰ ਛੇੜਖਾਨੀ ਕਰਨ ਤੋਂ? ਕਿਸ ਗੱਲ ਤੋਂ ਜਿਹੜਾ ਹਮਲਾ ਕੀਤਾ ਇਹਨਾਂ ਨੇ?
ਅਸੀਂ ਬਾਹਰ ਖੜੇ ਸੀ ਨਾ, ਸਾਡੇ ਗੈਸਟ ਆਏ ਸੀਗੇ ਤੇ ਆਪਣੇ ਦੋਸਤ ਬੁਲਾ ਕੇ ਸਾਨੂੰ ਨਜ਼ਰ ਮੇਰੇ ਨਾਲ ਗੰਦੀ ਪਾੜਦੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਨਹੀਂ, ਫਿਰ ਤੁਸੀਂ ਰੋਕਿਆ, ਇਸ ਕਰਕੇ ਹਮਲਾ ਕੀਤਾ ਹੈ?
ਮੈਂ ਇਹਦੀ ਮੰਮੀ ਨੂੰ ਵੀ ਕਿਹਾ, ਮੇਰੀ ਮੰਮੀ ਨੇ ਕਹਿੰਦੀ ਨਹੀਂ, ਅਸੀਂ ਨਹੀਂ ਰੋਕਣਾ।
ਹੂੰ ਹੂੰ।
ਹਾਂਜੀ।
ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ ਕਿ ਹਮਲਾ ਜਿਹੜਾ ਕੀਤਾ ਆ, ਉਹਦਾ ਕਾਰਨ ਕੀ ਸੀਗਾ?
ਹਾਂਜੀ, ਹਮਲਾ ਬਸ ਆਹੀ ਸੀ, ਛੇੜਦੇ ਸੀ। ਪਹਿਲਾਂ ਵੀ ਛੇੜਿਆ ਸੀ।
ਛੇੜਦੇ ਸੀ, ਤੁਸੀਂ ਮਨ- ਤੁਸੀਂ ਮਨਾ ਕੀਤਾ, ਇਸ ਕਰਕੇ ਹਮਲਾ ਹੋਇਆ ਹੈ।
ਹਾਂਜੀ ਹਾਂਜੀ, ਪਹਿਲਾਂ ਵੀ ਛੇੜਿਆ ਹੈਗਾ ਤਿੰਨ ਮਹੀਨੇ ਪਹਿਲਾਂ।
ਅੱਛਾ ਜੀ।
ਪਹਿਲਾਂ ਵੀ ਕੰਪਲੇਂਟ ਦਿੱਤੀ।
ਉਦੋਂ ਨੀ ਤੁਸੀਂ ਕੰਪਲੇਂਟ ਦਿੱਤੀ ਸੀ ਕੋਈ?
ਹਾਂਜੀ, ਦਿੱਤੀ ਸੀ ਥਾਣੇ। ਹੁਣ ਫੇਰ ਦੂਜੀ ਵਾਰੀ ਚਾਂਸ ਹੋਇਆ।
ਤੇ ਪੁਲਿਸ ਨੇ ਕੋਈ ਆ ਕੇ ਕਾਰਵਾਈ ਨਹੀਂ ਕੀਤੀ ਉਦੋਂ?
ਨਹੀਂ, ਇੱਕ ਪੁਲਿਸ ਵਾਲਾ ਆਇਆ, ਉਹ ਫੋਟੋਆਂ ਵੀਡੀਓ ਬਣਾ ਕੇ ਚਲੇ ਗਏ।
ਨਹੀਂ, ਅੱਜ ਨਹੀਂ, ਜਦੋਂ ਤਿੰਨ ਮਹੀਨੇ ਪਹਿਲਾਂ ਜਦੋਂ ਹੋਈ ਸੀ ਉਦੋਂ ਉਦੋਂ ਕੋਈ ਗੱਲਬਾਤ ਨਹੀਂ ਕੀਤੀ ਪੁਲਿਸ ਨੇ, ਕੋਈ
ਹਾਂਜੀ, ਆਏ। ਪਹਿਲਾਂ ਵੀ ਆਏ ਸੀਗੇ। ਨਹੀਂ, ਉਹ
ਤੁਸੀਂ ਇਹ ਕੈਮਰੇ
ਕਾਰਵਾਈ ਨਹੀਂ ਕੀਤੀ ਕੋਈ?
ਉਦੋਂ ਕਹਿੰਦੇ ਹੁਣ ਨਹੀਂ ਅਸੀਂ ਲੜਾਂਗੇ ਇਹਨਾਂ ਨਾਲ ਵੀ, ਨਾ ਮੇਰਾ ਮੁੰਡਾ ਖੜੇਗਾ ਨਾ ਕੋਈ ਬਾਹਰਲਾ ਮੁੰਡਾ। ਹੁਣ ਫੇਰ ਸ਼ੁਰੂ ਇਹ ਹੁੰਦਾ ਪਿਆ।
ਤੇ ਅੱਗੇ ਵੀ ਲੜਾਈ ਝਗੜਾ ਉਹਨਾਂ ਨਾਲ ਹੋਇਆ ਸੀ?
ਹਾਂਜੀ ਹਾਂਜੀ, ਮੈਂ ਇੱਕ ਵਾਰੀ ਪਹਿਲਾਂ ਹੋਇਆ, ਦੂਜੀ ਵਾਰੀ ਚਾਂਸ।
ਕਿੰਨੇ ਵਾਰੀ ਅੱਗੇ ਹੋ ਚੁੱਕਾ ਏਦਾਂ ਦਾ ਕੰਮ?
ਉਹ ਰਾਜੀਨਾਮਾ ਹੋਇਆ ਕੀ ਅੱਜ?
ਉਹ ਉਹਨੂੰ ਰਾਜੀਨਾਮਾ ਕੀ ਹੈ, ਥਾਣੇ 'ਚ ਕੀਤਾ ਜਾਂ ਘਰ ਬਹਿ ਕੇ ਰਾਜੀਨਾਮਾ?
ਥਾਣੇ 'ਚ।
ਤੇ ਕੀ ਕਹਿੰਦੇ ਸੀ ਥਾਣੇ ਵਾਲੇ?
ਹੁਣ ਕਹਿੰਦੇ ਅਸੀਂ ਨਹੀਂ ਇਹਨਾਂ ਨੂੰ ਕੁਝ ਕਵਾਂਗੇ, ਨਾ ਇਹ ਸਾਨੂੰ ਕਹਿਣ, ਨਾ ਇੱਥੇ ਕੋਈ ਮੁੰਡਾ ਖੜਾ ਹੋਊਗਾ। ਇਹ ਫੇਰ ਦੁਬਾਰਾ ਲੜਾਈ।